ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੇ ਇੱਕ ਸ਼ਲਾਘਾਯੋਗ ਪਹਿਲਕਦਮੀ ਕਰਦਿਆਂ 222 ਗਵਾਚੇ ਹੋਏ ਮੋਬਾਈਲ ਫੋਨ ਉਹਨਾਂ ਦੇ ਅਸਲ ਮਾਲਕਾਂ ਨੂੰ ਵਾਪਸ ਕਰ ਦਿੱਤੇ ਨੇ। ਇਹਨਾਂ ਮੋਬਾਈਲਾਂ ਦੀ ਕੁੱਲ ਕੀਮਤ ਲਗਭਗ 25,47,400 ਰੁਪਏ ਬਣਦੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ SSP ਅਮਨੀਤ ਕੌਂਡਲ ਨੇ ਦੱਸਿਆ ਕਿ ਇਹ ਸਾਰੇ ਮੋਬਾਈਲ CEIR portal ਦੀ ਮਦਦ ਦੇ ਨਾਲ ਲੱਭੇ ਗਏ। ਉਹਨਾਂ ਦੱਸਿਆ ਕਿ ਸਾਂਝ ਕੇਂਦਰਾਂ ਦੇ ਕਰਮਚਾਰੀਆਂ ਦੀ ਸਖਤ ਮਿਹਨਤ ਸਦਕਾ ਇਹ ਕਾਮਯਾਬੀ ਮਿਲੀ ਹੈ। SSP ਨੇ ਇਹ ਵੀ ਦੱਸਿਆ ਕਿ ਬਠਿੰਡਾ ਪੁਲਿਸ ਦੇ ਵੱਲੋਂ ਇਹ ਕੰਮ 2023 ਤੋਂ ਲਗਾਤਾਰ ਜਾਰੀ ਹੈ। ਹੁਣ ਤੱਕ ਕੁੱਲ 1052 ਗਵਾਚੇ ਹੋਏ ਮੋਬਾਈਲ ਲੱਭ ਕੇ ਉਹਨਾਂ ਦੇ ਮਾਲਕਾਂ ਨੂੰ ਦਿੱਤੇ ਜਾ ਚੁੱਕੇ ਨੇ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਜੇਕਰ ਉਹਨਾਂ ਦਾ ਮੋਬਾਈਲ ਗਵਾਚ ਜਾਂਦਾ ਤਾਂ ਤੁਰੰਤ CEIR portal ਦੇ ਰਾਹੀਂ ਆਨਲਾਈਨ ਜਾਂ ਫਿਰ ਕਿਸੇ ਸਾਂਝ ਕੇਂਦਰ ਜਾ ਕੇ ਸ਼ਿਕਾਇਤ ਕਰਵਾਈ ਜਾਵੇ। ਇਸ ਵਾਰ ਥਾਣਾ ਕੋਤਵਾਲੀ ਨੇ ਸਭ ਤੋਂ ਵੱਧ ਮੋਬਾਈਲ ਜਿਹੜੇ ਹਾਸਲ ਕੀਤੇ ਨੇ। ਇਸ ਤੋਂ ਪਤਾ ਲੱਗਦਾ ਕਿ ਇਸ ਇਲਾਕੇ ਦੇ ਵਿੱਚ ਲੋਕ ਸਭ ਤੋਂ ਵੱਧ ਜਾਗਰੂਕ ਨੇ। ਮੋਬਾਈਲ ਫੋਨ ਵਾਪਸ ਲੈਣ ਆਏ ਲੋਕਾਂ ਨੇ ਬਠਿੰਡਾ ਪੁਲਿਸ ਦਾ ਧੰਨਵਾਦ ਕੀਤਾ ਹੈ ਤੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਇਹ ਪਹਿਲਕਦਮੀ ਪੁਲਿਸ ਤੇ ਲੋਕਾਂ ਦੇ ਵਿਚਕਾਰ ਵਿਸ਼ਵਾਸ ਵਧਾਉਣ 'ਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ।
ਕੀ ਨਾਮ ਹੈ ਬੇਟਾ?
ਅਮਨਜੋਤ ਕੌਰ।
ਕਿਹੜਾ ਏਰੀਆ ਤੁਹਾਡਾ?
ਭੁੱਚੋ ਮੰਡੀ।
ਕੀ ਕਹਿਣਾ ਚਾਹੁੰਦੇ ਆ, ਕਿਵੇਂ ਆਏ ਸੀ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਫੋਨ ਲੱਭਾਉਣ 'ਚ ਮੇਰੀ ਪੁਲਿਸ ਨੇ ਬਹੁਤ ਹੈਲਪ ਕੀਤੀ ਹੈ ਅਤੇ ਮੇਰਾ ਆਈਫੋਨ ਮੈਨੂੰ ਮੇਰੇ ਤੱਕ ਪਹੁੰਚਦਾ ਕੀਤਾ ਅਤੇ ਧੰਨਵਾਦ ਪੁਲਿਸ।
ਕਿਸ ਤਰ੍ਹਾਂ ਗੁੰਮ ਹੋ ਗਿਆ ਸੀ?
ਇਹ ਮੇਰਾ ਸ਼ੁੱਕਰਵਾਰ ਨੂੰ ਡਿੱਗ ਪਿਆ ਸੀ ਫੌਜੀ ਚੌਂਕ ਦੇ ਵਿੱਚ।
ਫਿਰ ਤੁਸੀਂ ਕੀ ਕੀਤਾ?
ਅਤੇ ਮੈਂ ਸ਼ਨੀਵਾਰ ਨੂੰ ਕੰਪਲੇਂਟ ਫਾਈਲ ਕਰਵਾਈ ਅਤੇ ਮੇਰਾ ਵਿਦਇਨ ਅ ਵੀਕ ਮੈਨੂੰ ਫੋਨ ਮਿਲ ਗਿਆ ਸੀ।
ਕੀ ਨਾਮ ਹੈ ਤੇ ਕਿਹੜਾ ਏਰੀਆ?
ਜਵਾਹਰ ਸਿੰਘ ਜੀ, ਪਿੰਡ ਮੇਰਾ ਆਨੰਦਗੜ੍ਹ ਹੈ ਤੇ ਮੈਂ ਮੁਲਤਾਨੀਆਂ ਰੋਡ ਤੇ ਡਿੱਗਿਆ ਸੀ ਫੋਨ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਪੁਲਿਸ ਦੀ ਕਾਰਵਾਈ ਨੂੰ?
ਇਹਨਾਂ ਬਹੁਤ ਬਹੁਤ ਧੰਨਵਾਦ ਜੀ, ਮੇਰਾ ਫੋਨ ਲੱਭ ਕੇ ਦਿੱਤਾ ਜੀ।
ਨਾਮ ਹੈ ਤੇ ਕਿਹੜਾ ਏਰੀਆ ਤੁਹਾਡਾ?
ਮੇਰਾ ਨਾਮ ਅਭਿਮਨਿਊ ਬਾਂਸਲ ਹੈ ਜੀ।
ਕੀ ਹੋਇਆ ਸੀ ਅੱਜ, ਕਿਵੇਂ ਆਏ ਹੋ?
ਮੇਰਾ ਫੋਨ ਡਿੱਗ ਡਿੱਗ ਪਿਆ ਸੀਗਾ ਮਹੀਨਾ ਪਹਿਲਾਂ, ਅੱਜ ਰਿਕਵਰ ਹੋਇਆ ਜੀ।
ਹਾਂ, ਕੀ ਕਹਿਣਾ ਚਾਹੁੰਦੇ ਆ ਪੁਲਿਸ ਦੀ ਕਾਰਵਾਈ?
ਬਹੁਤ ਵਧੀਆ ਜੀ, ਬਹੁਤ।
ਮੈਮ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮੋਬਾਈਲ ਵੰਡੇ ਜਾ ਰਹੇ ਹੋ?
ਜੀ, ਅਸੀਂ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ 2023 ਤੋਂ ਲੈ ਕੇ ਹੁਣ ਤੱਕ ਸੈਂਟਰਲ ਇਕਵਿਪਮੈਂਟ ਆਈਡੈਂਟੀਟੀ ਰਜਿਸਟਰ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਆਫ ਇੰਡੀਆ ਦੀ, ਜਿਹਦੇ 'ਚ ਗੁੰਮ ਹੋਏ ਮੋਬਾਈਲਸ ਨੂੰ ਆਨਲਾਈਨ ਜਿਹੜੇ ਲੋਕ ਅਪਲਾਈ ਕਰਦੇ ਆ, ਭਾਵੇਂ ਸੁਵਿਧਾ ਕੇਂਦਰ 'ਚ ਜਾ ਕੇ ਕਰਨ ਜਾਂ ਸਾਂਝ ਕੇਂਦਰ ਤੋਂ ਜਾਂ ਆਨਲਾਈਨ, ਉਹਨਾਂ ਨੂੰ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਕੰਟੀਨਿਊਸਲੀ ਉਹਨਾਂ ਨੂੰ ਮੋਨੀਟਰ ਕਰਕੇ ਜਿਹੜੇ ਰਾਈਟਫੁਲ ਓਨਰਸ ਆ, ਜਦੋਂ ਵੀ ਗੁਆਚੇ ਹੋਏ ਫੋਨ ਮਿਲਦੇ ਆ, ਉਹਨਾਂ ਨੂੰ ਅਸੀਂ ਵੰਡਦੇ ਹੁੰਦੇ ਆ ਬੁਲਾ ਕੇ। ਤੇ ਅਸੀਂ ਪਿਛਲੇ ਸਾਲ ਤੋਂ ਰੈਗੂਲਰ ਬੇਸਿਸ ਤੇ ਕੰਟੀਨਿਊ ਕਰ ਰਹੇ ਔਰ ਅੱਜ ਅਸੀਂ ਸਾਡੀ ਸਾਂਝ ਦੀ ਟੀਮ ਨੇ 222 ਜਿਹੜੇ ਗੁਆਚੇ ਫੋਨ ਸੀਗੇ, ਉਹਨਾਂ ਨੂੰ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਬੁਲਾ ਕੇ ਵੰਡਿਆ ਹੈ ਔਰ ਇਹਨਾਂ ਦੀ ਕੀਮਤ 25 ਲੱਖ ਤੋਂ ਉੱਪਰ ਦੀ ਹੈ ਟੋਟਲ। ਔਰ ਮੈਂ ਇਹ ਦੱਸਣਾ ਚਾਹਾਂਗੀ ਕਿ 2023 ਤੋਂ ਲੈ ਕੇ ਹੁਣ ਤੱਕ ਅਸੀਂ 1052 ਅਜਿਹੇ ਲੋਸਟ ਫੋਨਸ ਹੈ ਜਿਨ੍ਹਾਂ ਨੂੰ ਲੱਭ ਕੇ ਉਹਨਾਂ ਦੇ ਓਨਰਸ ਦੇ ਹਵਾਲੇ ਕੀਤਾ। ਸੋ ਸਾਡੀ ਸਾਂਝ ਟੀਮ ਨੂੰ ਮੈਂ ਲੈਡ ਬਾय SP headquarter ਮੁਬਾਰਕਬਾਦ ਦੇਣਾ ਚਾਹਾਂਗੀ ਕਿ ਬਹੁਤ ਵਧੀਆ ਕੰਮ ਕਰ ਰਹੇ ਐਂਡ I hope ਕਿ ਸਾਡਾ ਇਹ ਉਪਰਾਲਾ ਵੱਧ ਤੋਂ ਵੱਧ ਜਿਹੜੇ ਬਠਿੰਡਾ ਦੇ ਸਿਟੀਜ਼ਨਸ ਹੈ ਜਿਨ੍ਹਾਂ ਦੇ ਮੋਬਾਈਲ ਗੁਆਚੇ ਹੈ ਔਰ ਉਹਨਾਂ ਨੇ CEIR ਦੀ ਜਿਹੜੀ ਫੈਸਿਲਿਟੀ ਹੈ ਉਹਨੂੰ ਯੂਟਿਲਾਈਜ਼ ਕੀਤਾ ਹੈ, ਇਹਦੇ ਲਈ ਉਹਨਾਂ ਦਾ ਵੀ ਧੰਨਵਾਦ ਦੇਣਾ ਚਾਹਾਂਗੀ ਐਂਡ I congratulate them ਕਿ ਉਹਨਾਂ ਦੇ ਫੋਨਸ ਲੱਭ ਗਏ।
ਕਿਹੜੇ ਥਾਣੇ ਨੇ ਸਭ ਤੋਂ ਵੱਧ?
ਸਭ ਤੋਂ ਵੱਧ ਜੀ ਕੋਤਵਾਲੀ ਥਾਣੇ ਦੇ, because ਇਹ ਸ਼ਹਿਰੀ ਏਰੀਆ ਕਰਕੇ ਇੱਥੇ ਲੋਕਾਂ ਨੂੰ ਥੋੜੀ ਅਵੇਅਰਨੈਸ ਵੀ ਹੈ ਤੇ ਰਿਪੋਰਟਿੰਗ ਵੀ ਕਰਦੇ ਤੇ ਸਾਡੀ ਟੀਮ ਵੀ ਬਹੁਤ ਐਕਟਿਵ ਹੈ।
ਅੱਜ ਵੀ ਸਭ ਤੋਂ ਜ਼ਿਆਦਾ ਕੋਤਵਾਲੀ ਥਾਣੇ ਦੇ ਗੁਆਚੇ ਫੋਨ ਮਿਲੇ।
ਤੁਹਾਡੇ ਵੱਲੋਂ ਵੀ ਆਪਾਂ ਲੋਕਾਂ ਨੂੰ ਕਿਸ ਤਰ੍ਹਾਂ ਅਪੀਲ ਕੀਤੀ ਜਾਵੇ ਜੇ ਮੋਬਾਇਲ ਫੋਨ ਦਾ ਵੀ?
ਅਸੀਂ ਜੀ ਹਰ ਵਾਰੀ ਔਰ ਇਵਨ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਤੁਹਾਡੀ ਮੀਡੀਆ ਫਰਟਰਨਿਟੀ ਦੇ ਰਾਹੀਂ ਵੀ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ ਕਿ ਬਹੁਤ ਹੀ ਵਧੀਆ ਫੈਸਿਲਿਟੀ ਹੈ, ਇਹਦੇ 'ਚ ਆਨਲਾਈਨ ਰਜਿਸਟਰ ਹੁੰਦਾ ਹੈ ਜਾਂ ਤੁਸੀਂ ਸਾਂਝ 'ਚ ਜਾ ਕੇ ਵੀ ਰਿਪੋਰਟ ਕਰ ਸਕਦੇ ਹੋ, ਸਾਡੇ ਜਿਹੜੇ ਪੰਜਾਬ ਪੁਲਿਸ ਦੇ ਸਾਂਝ ਕੇਂਦਰ ਹੁੰਦੇ, ਔਰ ਸਾਡੀ ਟੀਮਸ ਉਹਨਾਂ ਨੂੰ ਫੋਨਸ ਨੂੰ ਆਪਣੇ ਇਕਵਿਪਮੈਂਟ ਦੇ ਰਾਹੀਂ ਮੋਨੀਟਰ ਕਰਦੀ ਹੈ। ਜਦੋਂ ਵੀ ਇਹ ਫੋਨ ਲੱਭ ਜਾਂਦੇ ਆ, ਅਸੀਂ ਉਹ ਕੰਸਰਨਡ ਪਾਰਟੀ ਨੂੰ, ਸਿਟੀਜ਼ਨਸ ਨੂੰ ਬੁਲਾ ਕੇ ਇੱਦਾਂ ਦੇ ਸਮਾਰੋਹ ਕਰਕੇ ਉਹਨਾਂ ਨੂੰ ਵਾਪਸ ਕਰ ਦਿੰਦੇ ਹਾਂ।